ਤੇ ਹੁਣ ਤੂੰ ਦੱਸ ਕਿੰਨੇ ਲੈਣੇ
ਸਾਢੇ ਅੱਠ ਦਾ ਲੈ ਫਿਰ ਯਾਰ
ਘੱਟ ਥੋੜੀ ਲਾਇਆ।
ਬਸ ਤੂੰ ਐਂ ਦੱਸ ਦੇ ਵੀ ਇੰਨੇ ਦਾ ਦੇਣਾ ਯਾਰ।
ਕਿੰਨੇ ਦਾ ਪਾਉਣਾ? ਲਾਸਟ ਇੰਨੇ ਦਾ ਹਾਂ।
ਇਹ ਬਾਲੀ ਹਕੀਮ ਕੋਲੇ ਲੈ ਕੇ ਜਾਣਾ ਪਊਗਾ।
ਹਾਂ, ਪੈਸੇ ਲੱਗਣਗੇ।
ਉਹ ਦੋ ਹਜ਼ਾਰ ਵੀ ਲੈ ਲਵੇ, ਪੰਜ ਸੌ ਵੀ ਲੈ ਲਵੇ, ਸੌ ਵੀ ਲੈ ਲਵੇ, ਉਹਦਾ ਮੂਡ ਹੈ।
ਉਹ ਮੌਕੇ ਦੀ ਗੱਲ।
ਚਲੋ ਚੱਲ ਰਾਮੂ ਬਾਈ, ਡਾਕਟਰ ਦਾ ਤਾਂ ਪਤਾ ਨਹੀਂ ਮੂਡ ਕੀ ਬਣਿਆ ਹੋਇਆ।
ਸਾਢੇ ਅੱਠ ਲੈ ਲਾ, ਪੰਜ ਸੌ ਵੱਧ ਲੈ ਲੈ, ਅੱਠ ਲੱਗਿਆ ਤੈਨੂੰ।
ਰਾਮੇ ਨੇ ਕਹਿਤਾ, ਆਪਾਂ ਉਹਦੀ ਮੋੜ ਦੇਣੀ ਆ। ਕਿੰਨੇ ਦਾ ਪਾਉਣਾ ਫਿਰ ਹਾਂ?
ਇੱਕੋ ਹੀ ਮਕਾ ਦੇ ਯਾਰ, ਬੋਣੀ ਕਰ ਬਸ, ਗੱਲ ਮੁੱਕਦੀ ਕਰ।
ਹੁਣ ਭੋਗੀ ਦੇ ਬਾਰਾਂ ਦਾ ਲੈ ਕੇ ਗਾਂ ਕਿੰਨੇ ਦਾ?
ਚੱਲ ਫੜਾ ਇਹਨੂੰ ਪੰਜ ਸੌ।
ਆ ਲੈ ਫੜ ਜਾ।
ਜਾਂ ਨੌ ਹਜ਼ਾਰ
ਆ ਲੈ ਫੜ।
ਲੈ ਰਾਮੂ ਭੈਣ ਦੇ ਯਾਰ।
ਕੁਛ ਨਹੀਂ ਹੁੰਦਾ।
ਮੁਰਗੇ ਚੱਕ ਲਿਆ।
ਹੱਥ ਕਰ ਲੈ ਬਾਹਰ।
ਅੱਛਾ।
ਉਹ ਹੱਥ ਕੱਢ ਲੈ ਬਾਹਰ। ਫੜ ਤਾਂ ਲਾ ਹੱਥ ਕੇ ਤੇ ਤੱਤਾ ਤਾਂ ਨਹੀਂ ਹੈ।
ਬੋਲਾ ਫੜ ਲਾਂਗੇ।
ਉਹ ਮੋੜ ਦੀ ਫਿਰ ਤੂੰ ਨਾ ਨਾ ਤੇਰੇ ਫਿੱਟਾ ਹੈ, ਮੋੜ ਦੀ। ਲੈ ਫੜ।
ਗੱਡੀ ਕਿਸੇ ਦੀ ਗਈ ਦੀ ਮਾਲ ਲੈਣ।
ਪੂਰੇ ਨੌ ਹਜ਼ਾਰ ਦਾ।
ਇਹ ਸਹੀ ਆ ਬਾਈ, ਉਹਦਾ ਬੋਲ ਵੀ ਨਹੀਂ ਰਹੀ।
ਚੱਲ ਹੁਣ ਤਾਂ ਪੈਸੇ
ਇੱਥੇ ਕਿਸੇ ਬੰਦੇ ਨੂੰ ਪੁੱਛ ਲੈ ਜੇ ਤੈਨੂੰ ਪੈਸੇ ਘੱਟ ਲਾਏ ਹੁਣ। ਆ ਤੇਰੀ ਲੱਤ ਤੇ ਸੱਟ ਵੱਜੀ, ਇਹ ਵੀ ਮਨਜ਼ੂਰ ਹੈ। ਲੱਤ ਤੇ ਸੱਟ ਵੱਜੀ, ਇਹ ਵੀ ਤੇਰਾ ਮਨਜ਼ੂਰ ਕਰੀ ਜਾਂਦੇ। ਲੱਤ ਲੱਗਦੀ ਨਹੀਂ ਹੈ ਜਮਾ ਥੱਲੇ।
ਅੰਨੀ ਕਾਲੀ ਕਬੂਲ ਆ ਯਾਰ।
ਬਸ।
ਉਹ ਠੀਕ ਆ, ਫੜ ਲੈ ਪੈਸੇ।
ਲੈ ਫੜ, ਲੈ ਲੈ ਪੈਸੇ।
ਹੁਣ ਤਾਂ ਦੇਖਾ ਸਾਢੇ ਅੱਠ ਲੱਗਿਆ, ਅੱਠ ਲੱਗਿਆ, ਸਾਢੇ ਅੱਠ ਵੀ ਲਾਤਾ, ਨੌ ਵੀ ਲਾਤਾ।
ਨੌ ਲਾਤਾ ਹੁਣ।
ਐ ਵੀ ਤਾਂ ਦੇਖਣਾ।
ਬਜਾਲੇ ਬੰਦੇ ਨੇ ਦੋ ਵਾਰੀ ਕਹਤਾ ਸੀ, ਚੱਲ ਮੰਨ ਲਈ।
ਉਹਦੀ ਮੰਨ ਲਈ।
ਹੋਰ ਦੱਸ।
ਯਾਰ ਵੀਡੀਓ ਨੂੰ ਕਿਤੇ
ਵੀਡੀਓ ਨੂੰ ਤਾਂ ਕੀ ਚੱਕਰ ਆ?
ਕੋਈ ਗਲਤ ਕੰਮ?
ਤੂੰ ਕੀ ਚੋਰੀ ਕਰੀ ਹੈਗੀ?
ਵਧੀਆ ਯਾਰ, ਵੀਡੀਓ ਦਾ ਕੀ
ਤਾਂ ਤੂੰ ਫੇਮਸ ਹੋ ਜਾਏਗਾ ਵੀਡੀਓ ਚੱਕਰ ਚ ਤਾਂ।
ਤੇਰੀ ਆਪਦੀ ਚੀਜ਼ ਹੈ।
ਵੀ ਮੁੰਡਾ ਵਪਾਰ ਕਰਨ ਲੱਗ ਗਿਆ।
ਕਿੰਨੇ ਦੀ ਪਾਉਣਾ ਲਾਸਟ? ਹਾਂ।
ਹਾਂ।
ਦੇਖਣਾ ਪੈਂਦਾ।
ਠੀਕ ਹੈ ਉਹ ਵੀਰੇ, ਕਿੰਨੇ ਨੂੰ ਪਾਉਣਾ, ਜਾਇਜ਼ ਗੱਲ?
ਤੇ ਸੋਲਾਂ ਚ ਚੜਾਈ ਹੋ ਜੀ, ਮੁੰਡਾ ਵਪਾਰ ਕਰਨ ਲੱਗ ਗਿਆ। ਹਾਂ, ਐ ਸੰਗੀ ਜਾਂਦਾ ਤੂੰ।
ਸਾਡੇ ਵੀਰੇ।
ਵਪਾਰ ਦਾ ਨੌ ਪਤਾ ਕਿੰਨਾ ਬੜਾ
ਹੋਵੋ, ਸਾਨੂੰ ਸੌਦਾ ਕਰਨ ਦਿਓ।
ਉਹ ਤਾਂ ਸਾਡੇ ਬਥੇਰੇ ਰਿਸ਼ਤੇਦਾਰ।
ਅੰਬ ਉਹਨੇ ਗਿਆਰਾਂ ਦਸ।
ਇਹ ਦਸ ਕਹਿੰਦਾ ਯਾਰ।
ਓ ਯਾਰ, ਇਹ ਦਸ ਹਜ਼ਾਰ ਦੀ ਝਾਕ ਕਰਦਾ।
ਬਸ ਆਹ ਰੋਲਾ
ਹੈ ਨਹੀਂ, ਇਹਨੇ ਤਾਂ ਲੰਗ ਨਾ ਮਾਰਦਾ ਹੁੰਦਾ।
ਤੇ ਬਾਈ ਤੈਨੂੰ ਅਸੀਂ ਕਹਿੰਦੇ ਵੀ ਨਹੀਂ ਯਾਰ ਦਸ।
ਕਹਿੰਦੇ ਵੀ ਨਹੀਂ ਸੀ।
ਹਜ਼ਾਰ ਲਾ ਕੇ ਲਿਖਾਈ ਦੂੰਗਾ।
ਮੁੱਲ ਦਾ ਯਾਰ ਜਾਇਆ ਵੱਡੇ ਭਾਈ ਯਾਰ, ਮੁੱਲ ਸਹੀ ਲਾ ਯਾਰ। ਚੱਲ ਲਿਖਾਈ ਤੁਸੀਂ।
ਚੱਲ ਲਿਖਾਈ ਲੱਗੂ ਉੱਥੇ।
ਦੇ ਦੇ ਯਾਰ।
ਹਲਾ।
ਉਹ ਫਾ ਹੱਥਾਂ ਕਰ ਲੈ।
ਓਏ ਹੱਥ ਫੜ ਲੈ ਯਾਰ, ਨਾ ਤੈਨੂੰ ਬਾਰਾਂ।
ਉਹ ਲੋਕ ਰੁਪਿਆ ਪਿੱਛੇ ਕੈਨੇਡਾ ਅਮਰੀਕਾ ਬੈਠੇ ਆ, ਇਹਨੂੰ ਫੜਾਉਣੇ ਆਪਣਾ ਅੰਦਰ ਮੁੱਠੀ ਮੀਚ ਦਾ ਲਾ ਹਾਂ ਦੱਸ।
ਹੱਥ ਕੋਲ।
ਗੱਲ ਤਾਂ ਪੈਸਾ ਕਮਾਉਣ ਵਾਸਤੇ ਹੈ।
ਚੱਕ।
ਹੋ ਗਿਆ ਇਹਨੂੰ ਫੜਾ ਦੇ।
ਹੁਣ ਮੀਚ ਮੁੱਠੀ ਲਾ ਮੱਥੇ ਨਾਲ। ਉਹ ਹੁਣ ਮੀਚ ਮੁੱਠੀ।
ਜੇ ਤੈਨੂੰ ਪੋਦਾ ਦੇ ਦੇ ਨਹੀਂ।
ਪਰ ਨੌ ਚ ਲਿਖਾਈ ਕਰਾ ਦੇਣਗੇ, ਉਹ ਲਿਖਾਈ ਕਰਾ ਦੇਣਗੇ।
ਬੜੇ ਭਾਈ ਦੇ ਦੇ, ਠੀਕ ਹੈ।
ਆਖੇ ਲੱਗ। ਆਖੇ ਲੱਗੀ ਦਾ ਹੁੰਦਾ ਤੇਰਾ ਅ- ਅ- ਲੱਤ ਵੀ ਕਬੂਲ ਕਰੀ ਬੈਠ।
ਮੰਨ ਲੈ ਯਾਰ।
ਆਖੇ ਲੱਗੀ ਦਾ ਹੁੰਦਾ ਬੱਟਿਆ ਤੋਂ ਕੁੱਟਿਆ।
ਦੇਖ ਲਾ।
ਬਾਈ ਇਹ ਵਧੀਆ ਬਾਈ ਤੋਂ ਬਾਹਰ
ਜਿਹਨੂੰ ਆਉਂਦਾ ਪਤਾ ਵਧੀਆ ਹੁੰਦਾ।
ਮਾੜਾ ਜ਼ੋਰ ਲਾ ਦੇ।
ਪਹਿਲਾਂ ਪੁੱਤ ਪਹਿਲਾਂ ਮੁੱਲ ਭਾਗਾਂ ਵਾਲੇ ਨੂੰ ਲੱਗਦਾ, ਆਉਣ ਸਾਰ ਲੱਗਦਾ ਤੈਨੂੰ ਪੈਸੇ ਵੇਚ। ਬੋਲ।
ਇਹ ਸੌਦਾ ਹੋਊਗਾ।
ਹਾਂ।
ਲਓ ਜੀ।
ਤੂੰ ਤਾਂ ਨੀਵੀਂ ਆਏ ਪਾਈ ਬੈਠਾ ਪਤੰਦਰਾ ਜੇ ਮੈਂ ਤ- ਤ-
ਤੂੰ ਸੰਗਦਾ ਕਿੱਥੋਂ ਆ?
ਭਾਲਦਾ ਹੁੰਦਾ ਕੁਛ।
ਵੀਡੀਓ ਨੂੰ ਵੀ ਸੰਗਦਾ। ਇਹ ਬੰਦ ਕਰਾ ਦਈਏ?
ਨਹੀਂ ਨਹੀਂ।
ਬੰਦ ਕਰ ਯਾਰ ਬਾਈ, ਮੈਨੂੰ ਯਾਰ ਬਸ
ਕਰਦੇ ਯਾਰ।
ਪਚਾਨਵੇਂ ਦਾ ਸੌਦਾ ਯਾਰ।
ਬਾਨਵੇਂ ਸੌ ਦੇ ਯਾਰ, ਬਸ ਗੱਲ ਖਤਮ।
ਲੈ ਵੀ ਹੋ ਗਿਆ ਬਾਈ ਸੌਦਾ ਆ ਬੱਕਰੇ ਦਾ।
ਦੇ ਦੋ।
ਵੀਡੀਓ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਬਾਈ।
ਸੱਤ ਅੱਠ
ਆ ਲੈ, ਆ ਦੇ।
ਬਾ ਹੁਣ ਤੁਸੀਂ
ਠੀਕ ਆ, ਹੁਣ ਅਸੀਂ ਆਪੇ ਸਾਰਾ ਕਰਾਂਗੇ।
ਲੈ ਵੀ ਹੋ ਹੋ ਗਿਆ ਸੌਦਾ।
ਉਹਦੇ ਲੱਤ ਵੀ ਅਸੀਂ ਦਿਖਾਵਾਂਗੇ।
ਵੀਡੀਓ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ।
ਲੈ ਲੈ।